ਲੈ ਵੀ ਨੂਰ, ਦਿਨ ਚੜ ਗਿਆ, ਆਪਾਂ ਉੱਪਰ ਆਪਾਂ ਪਹੁੰਚ ਗਏ ਆ। ਤੇ ਨੂਰ ਨੂੰ ਛੱਡ ਦੇਣਾ ਬਸ ਹੁਣ ਘਰ ਵਾਲਾ ਗਲੀ ਮੁੜ ਗਈ ਨੂਰ ਵਾਲਾ। ਹੈਂ, ਅਜੇ ਦੁਕਾਨਾਂ ਵੀ ਨੀ ਖੁੱਲੀਆਂ, ਬੇਕਰੀ ਖੁੱਲੀ ਕੋਈ ਕੋਈ ਇੱਕ ਅੱਧੀ। ਹੈਂ ਨੂਰ, ਤੁਹਾਡੇ ਨੂਰ ਆਹ ਗਲੀ ਨਹੀਂ ਸਹੀ ਨਾ ਬਣਦੀ ਪਈ ਅਜੇ ਤੱਕ ਚੰਗੀ।
ਨਾ।
ਇਹ ਕਦੋਂ ਬਣਨਾ ਰੋਡ ਤੁਹਾਡੇ?
ਬੰਦਾ ਸਾਲੇ ਸਾਲੇ
ਕਦੋਂ ਬਣਨਾ? ਤੁਹਾਡਾ ਗੇਟ ਖੋਲੋ ਤੇ ਮੰਮੀ ਦੇ ਫੋਨ ਆਇਆ ਹੁਣੇ। ਲੈ ਵੀ ਤੁਹਾਡਾ ਗੇਟ ਆ ਗਿਆ। ਲੈ ਵੀ ਮੋਟਰਸਾਈਕਲ ਬਾਹਰ ਲਾ ਦਈਏ।
ਹੋਰ ਲਾ ਦੋ ਕੇ।
ਹਾਂ, ਤੇ ਬਾਹਰ ਲਾ ਦਿੰਦੇ ਮੋਟਰਸਾਈਕਲ ਤੇ।
ਮੰਮੀ ਦੇ ਨਾਲ ਹੀ ਸ਼ਾਮਾਂ ਨੂੰ।
ਪੱਕਾ ਹੀ ਮੈਂ ਲੈ ਜਾਣਾ ਫਿਰ ਪਿੰਡ ਵੇਖ ਲਾ।
ਸ਼ਾਮਾਂ ਨੂੰ ਘਲਾ ਦੇਣਾ ਉੱਥੇ।
ਯਾਰ ਦਿਲ ਨੀ ਲੱਗਣ ਡਿਆ ਮੈਨੂੰ ਉੱਥੇ, ਉੱਠਣ ਨਹੀਂ ਡਿਆ ਸੀ ਇਹ। ਹੈਂ ਨੂਰ, ਕਿੱਦਾਂ ਫਿਰ ਦਾਦੇ ਸਾਰਿਆਂ ਨੂੰ ਲੱਗਣਾ ਦਿਲ ਤੇਰਾ?
ਨਾ।
ਨਹੀਂ ਲੱਗਣ ਡਿਆ। ਹੁਣ ਨੂਰ ਦੇ ਸਕੂਲੇ ਜਾਣ ਡੇ ਆ, ਫਤਿਹ ਨੂੰ ਦਿੱਤਾ ਛੱਡ, ਨੂਰ ਦੇ ਸਕੂਲੇ ਆਪਾਂ ਜਾਣ ਡੇ ਆ। ਨੂਰ ਦੇ ਸਕੂਲੇ ਚੱਲੇ ਆ ਹੁਣ ਅਸੀਂ। ਐ ਵੇਂਦਾ ਹੱਸਦਾ ਨੂਰ। ਲੈ ਵੀ ਨੂਰ ਤੇਰਾ ਆ ਗਿਆ ਸਕੂਲ।
ਆਪਾਂ
ਜਾਣਾ ਸਕੂਲੇ?
ਹਾਂਜੀ।
ਕਰਦਾ ਮਨ ਜਾਣ ਨੂੰ?
ਹੋਰ।
ਲਾ ਲਾ ਇੱਥੇ ਹੀ।
ਲਾ ਦੋ।
ਲੈ ਫੜਾ ਫਿਰ, ਤੂੰ ਜਾ ਸਕੂਲੇ। ਠੀਕ ਆ। ਕਿੰਨੇ ਵਜੇ ਲੈਣਾ ਵਾ ਖਲੋਰਿਆ ਤੇ ਕਿੰਨੇ ਵਜੇ ਆਵਾਂ ਇੱਕ ਲੈਣ?
ਇੱਕ ਵੱਜ ਕੇ ਚਾਰ ਚਾਲੀ ਮਿੰਟ ਤੇ।
ਇੱਕ ਵਜੇ ਚਾਲੀ ਮਿੰਟ ਤੇ। ਚੱਲ ਜਾ, ਠੀਕ ਹੈ, ਚੰਗਾ ਬਾਏ ਫਿਰ। ਨੂਰ ਨੇ ਤੇ ਫਤਿਹ ਨੇ ਸਕੂਲੇ ਛੱਡ ਦਿੱਤਾ ਵਾ ਤੇ ਹੁਣ ਆਪਾਂ ਗੋਪੀ ਕੋਲ ਆ ਗਏ ਆ। ਗੋਪੀ ਪਹੁੰਚ ਗਏ ਮੇਰੇ ਕੋਲ। ਅਸੀਂ ਭਾਊਪੁਰ 'ਚ ਹੁਣ ਮਾੜਾ ਜਿਹਾ ਕੰਮ ਜਿਹਾ ਥੋੜਾ ਜਿਹਾ ਉਹ ਕਰਾਉਣਾ ਵਾ। ਹਰਮਨ ਆਉਣ ਡਿਆ ਵਾ, ਹਰਮਨ ਨੂੰ ਵੇਟ ਕਰਨ ਡੇ ਆ। ਹਰਮਨ ਦੀ ਵੇਟ ਬਾ ਕਹਿੰਦਾ ਪੰਜ ਮਿੰਟ ਖਲੋ ਜਾਓ, ਆ ਗਿਆ ਹਰਮਨ ਫਿਰ। ਫਿਰ ਵੇਹਨੇ ਮੈਨੂੰ ਲੱਗਦਾ ਹਰਮਨ ਹੀ ਆਉਣ ਡਿਆ ਗੋਪੀ। ਉਹ ਹਰਮਨ ਪਹੁੰਚ ਗਿਆ ਵਾ, ਆ ਗਿਆ ਹਰਮਨ। ਸਤਿ ਸ਼੍ਰੀ ਅਕਾਲ ਹਰਮਨ, ਕਿੱਦਾਂ? ਵਧੀਆ। ਹਰਮਨ ਪਹੁੰਚ ਗਿਆ, ਤੇਰੀ ਵੇਟ 'ਚ ਖਲੋਤੇ ਸੀ। ਹਰਮਨ ਪਹੁੰਚ ਗਿਆ, ਚੱਲੀਏ ਫਿਰ ਹਰਮਨ ਭਾਊਪੁਰ ਨੂੰ। ਚਲੋ ਫਿਰ ਪਹੁੰਚ ਗਿਆ ਫਤਿਹ ਦੇ ਸਕੂਲ। ਹੁਣ ਫਤਿਹ ਨੂੰ ਲੈਣ ਆਇਆ, ਕਹਿੰਦਾ ਸੀ ਪਾਪਾ ਲੈਣ ਆਇਓ, ਲੈਣ ਆਇਆ ਹੁਣ ਮੈਨੂੰ। ਨਾਲ ਉਹਦੀ ਮੰਮੀ ਆਈ ਫਤਿਹ ਦੀ। ਫਤਿਹ ਨੂੰ ਲੈ ਕੇ ਜਾਣਾ ਸਕੂਲ ਆ ਉਹਦਾ। ਫਤਿਹ ਆ ਗਿਆ, ਮਿੱਠੀ ਕਰਨ ਡਿਆ, ਮਿੱਠੀ ਆ ਗਿਆ ਫਿਰ। ਚੱਲ ਦੰਦ ਬੰਦੀ ਆਈ ਬਾਰੀ। ਉਹ ਮੰਮੀ ਮੰਮੀ ਵੀ ਆਈ ਆ, ਮੰਮੀ ਆਈ ਆ, ਉਹ ਮੰਮੀ ਵੀ ਆਈ, ਮੰਮੀ ਆਈ ਤੇ ਲੈਣਾ ਨਾ। ਜਾ ਮੰਮੀ ਨੂੰ ਬੱਫਾ ਪਾ ਕੇ ਜਾ, ਭੱਜ ਕੇ ਭੱਜ ਕੇ ਜਾ, ਮੰਮੀ ਨੂੰ ਬੱਫਾ ਪਾਇਆ ਭੱਜ ਕੇ ਫਿਰ ਜਾ ਜਾ ਬੱਫਾ ਪਾਇਆ ਮੰਮੀ ਨੂੰ ਭੱਜ ਕੇ ਜਾ।
ਗੰਦਾ ਹੈ।
ਨਹੀਂ ਗੰਦਾ, ਜਾ ਫਿਰ। ਬਹਿ ਮੋਟਰਸਾਈਕਲ ਫਿਰ।
ਇੰਟੈਲੀਜੈਂਟ ਬਹੁਤ ਜ਼ਿਆਦਾ ਆ।
ਫਤਿਹ ਚੱਲ ਬਹਿ ਮੋਟਰਸਾਈਕਲ। ਕਿੱਥੇ ਜਾਣਾ ਫਤਿਹ ਹੁਣ? ਕਿਤੇ ਜਾਣਾ? ਚੀਜ਼ੀ ਚੀਜ਼ੀ ਖਾਣੀ ਸੀ ਨਾ?
ਪੀਜ਼ਾ ਖਾਣੀ ਆ।
ਕੀ ਖਾਣਾ? ਇੱਧਰ ਮੂੰਹ ਕਰ। ਕਿਆ ਕੀ ਖਾਣਾ?
ਛਿੱਤਰ ਖਾਣੇ ਛਿੱਤਰ।
ਇੱਧਰ ਮੂੰਹ ਕਰ, ਇੱਧਰ ਇੱਧਰ ਮੂੰਹ ਕਰ। ਕੀ ਖਾਣਾ?
ਪੀਜ਼ਾ।
ਪੀਜ਼ਾ ਖਾਣਾ? ਚੱਲ ਫਿਰ ਚੱਲੀਏ, ਚੱਲ ਫਿਰ ਚੱਲੀਏ ਉੱਥੇ ਹੁਣ ਪੀਜ਼ਾ ਖਾਣ ਫਿਰ। ਚੱਲ ਫਤਿਹ ਆ, ਕੀ ਪੀਜ਼ਾ ਖਾਣਾ? ਪੀਜ਼ਾ ਆ ਆ ਗਿਆ ਪੰਪ। ਪੰਪ ਤੇ ਬਣਿਆ ਖਾਣ ਪੀਣ ਨੂੰ ਵਧੀਆ, ਨਵਾਂ ਬਣਿਆ ਵਾ ਤੇ ਸਿਸਟਮ ਵਧੀਆ ਖਾਣ ਪੀਣ ਨੂੰ ਪੰਪ ਦੇ। ਲੈ ਹਾਂ ਚੱਲ ਉਧਰ ਫਤਿਹ। ਫਤਿਹ ਕੀ ਕਹਿੰਦਾ? ਕਹਿੰਦਾ ਪੀਜ਼ਾ ਖਾਣਾ ਫਤਿਹ ਕਹਿੰਦਾ ਹਨਾ। ਚੱਲ ਫਤਿਹ ਪੀਜ਼ਾ ਖਾਣਾ ਫਤਿਹ ਕਿੱਥੇ?
ਖਾਦਾ ਇਹ ਕੋ।
ਚੱਲ ਠੀਕ ਹੈ, ਪੀਜ਼ਾ ਖਾਣਾ, ਚੱਲ ਆ ਜਾ। ਕਿੱਥੇ ਜਾਣਾ? ਕੀ ਖਾਣਾ ਤੂੰ? ਇੱਥੇ ਕੀ ਮਿਲਦਾ? ਕੀ ਮਿਲਦਾ ਇਹਦੇ ਵਿੱਚ? ਕੋਕ ਮਿਲਦਾ ਵਾ। ਚੱਲ ਫਿਰ ਜਾਣ ਡਿਆ ਫਿਰ। ਤੇ ਬਹਿ ਜਾ ਕੀ ਖਾਣਾ? ਵਧੀਆ ਲੋਕੇਸ਼ਨ ਲਿਆਂਦਾ ਫਤਿਹ ਹੈਂ। ਆ ਲੈ ਫਤਿਹ, ਤੇਰਾ ਕੋਕ ਆ ਗਿਆ, ਰੈੱਡ ਬੁੱਲ ਵੀ ਆ ਗਈ ਆ ਦੋ, ਇੱਕ ਮੰਮੀ ਦੀ ਇੱਕ ਤੇਰੀ। ਕੋਕ ਆ ਗਿਆ, ਬਰਗਰ ਆ ਗਿਆ ਤੇਰੇ? ਆ ਗਿਆ ਬਰਗਰ ਹੈਂ? ਆ ਗਿਆ, ਖਾਣਾ ਹੁਣ? ਚਲੋ ਓਪਨ ਕਰ, ਖਾ ਫਿਰ। ਪੀਜ਼ਾ ਆ ਗਿਆ ਇਹਦਾ, ਪੀਜ਼ਾ ਬਰਗਰ ਤੇ ਓਪਨ ਓਕੇ। ਨੋ ਨਹੀਂ, ਰਹਿਣ ਭਾਈ, ਬਸ ਤੁਸੀਂ ਰਹਿਣ ਭਾਈ, ਉਹ ਹੋ ਗਿਆ ਤੇ ਰਹਿਣ ਫਿਰ, ਕੋਈ ਗੱਲ ਨਹੀਂ। ਤੇ ਆਪਣਾ ਆ ਗਿਆ ਡਿਲੀਵਰ ਤੇ ਹੁਣ ਪੀਜ਼ਾ ਫਤਿਹ ਨੂੰ ਬਰਗਰ ਖਵਾਉਣਾ ਤੇ ਪੀਜ਼ਾ ਹੀ ਸਮਝੀ ਜਾਂਦਾ ਬਰਗਰ ਨੂੰ। ਫਤਿਹ ਉਤਰ ਗਿਆ, ਘਰ ਚੱਲਾ ਫਤਿਹ। ਚੱਲ ਠੀਕ ਆ, ਓਕੇ ਫਿਰ, ਬਾਏ ਕਰਦੇ। ਫਤਿਹ ਛੱਡਤਾ ਵਾ, ਲੈ ਆਂਦਾ ਜਦੋਂ ਕਦੇ ਤੂੰ ਕਿਹਾ ਸੀ ਇੰਨੇ ਵਜੇ ਲੈ ਜੀ ਪਾਪਾ। ਚੱਲ ਠੀਕ ਆ, ਡੋਗੀ ਗਿਆ। ਚੱਲ ਚੰਗਾ ਜਾਏ, ਬਾਏ ਬਾਏ। ਠੀਕ ਆ, ਠੀਕ ਆ ਜੀ, ਮਿਲਦੇ ਆ ਆਪਾਂ ਅਗਲੇ vlog 'ਚ।